ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਠੰਡ ਹੁਣ ਵਾਹਵਾ ਹੋ ਗਈ ਏ, ਕੋਟੀਆਂ ਸਵੈਟਰ ਪਾ ਕੇ ਰੱਖਿਆ ਕਰੋ, ਬਿਮਾਰ ਨਾ ਹੋ ਜਿਓ ਤੇ ਬੱਚਿਆਂ ਨੂੰ ਵੀ ਕੋਟੀਆਂ ਸਵੈਟਰ ਪਾ ਕੇ ਰੱਖਿਆ ਕਰੋ। ਤੇ ਅੱਜ nagar kirtan ਆ, nagar kirtan ਦੇ ਦਰਸ਼ਨ ਕਰਾਂਗੇ ਤੇ ਆਜੋ ਫਿਰ ਵੇਖਦੇ ਹਾਂ ਗੁਰਨਾਜ ਕੀ ਕਰਨ ਦੇ ਆ।
ਬੰਦ ਕਰ।
ਐ ਟਾਈਮ ਤੇ ਐ ਟਾਈਮ ਤੇ ਬਟਨ ਹੀ ਨਹੀਂ ਹੱਥ ਪੈਂਦਾ।
ਆ ਪਰੇ ਜੇ ਪ- ਪਰੇ ਧਰ ਦੇ, ਧਰ ਦੇ ਮੇਰੀ ਧੀ ਬੜੀ
ਨੀ ਬੀਬੀ।
ਮਰੇ ਜਾ ਕੇ ਬੀਬੀ।
ਗੁਰਨਾਜ ਕੀ ਕਰਨ ਡਿਆ ਆ?
ਗਰਮਾਏ ਸਾਗ ਦਿਆ।
ਸਾਗ ਛਿੱਲਣ ਡਿਆ ਸੀ। ਕਿੰਨੇ ਹੂਟੇ ਲਏ ਅੱਜ? ਕਿੰਨੀਆਂ ਹੂਟੀਆਂ ਲਈਆਂ? ਵਾਹ। ਸਾਗ ਦੀਆਂ ਤਿਆਰੀਆਂ ਹੋਣ ਡੀਆਂ, ਛਿੱਲਿਆ ਜਾਣ ਡਿਆ। ਓ ਸਾਰਾ ਥੋੜੀ ਛਿੱਲ ਦੇਣਾ ਹੈ। ਸਾਰਾ ਥੋੜੀ ਛਿੱਲ ਦੇਣਾ ਸੀ। ਲਓ ਜੀ, ਛਿੱਲਿਆ ਗਿਆ ਜੇ, ਬਣ ਗਿਆ ਸਾਗ ਹੁਣ ਬਸ। ਕੀ ਹੋ ਗਿਆ?
ਲੋ ਜੀ ਦੋਸਤੋ, ਤਿਆਰ ਹੋ ਗਏ ਆ ਤੇ nagar kirtan ਦੇ ਦਰਸ਼ਨ ਕਰਕੇ ਆਉਨੇ ਆ। nagar kirtan ਆਉਣ ਵਾਲਾ, ਆਜੋ ਤੁਹਾਨੂੰ nagar kirtan ਦੇ ਦਰਸ਼ਨ ਕਰਾਈਏ। ਚਲੋ ਫਿਰ।
ਵਾਹਿਗੁਰੂ।
nagar kirtan ਆ ਰਿਹਾ, ਬੀਬੀਆਂ ਢੱਡੀ ਜਥਾ।
ਇਹਨਾਂ ਨੂੰ ਬੇਨਤੀ ਪ੍ਰਵਾਨ ਕਰਿਓ। ਕੱਲ੍ਹ ਸਾਰੀ ਸੰਗਤ ਨੇ ਸਮਾਣੇ ਉੱਥੇ ਗੜੀ ਸਾਹਿਬ ਆਉਣਾ ਤੇ ਉੱਥੇ ਵੀ ਤੁਹਾਨੂੰ ਵਿਸਤਾਰ ਦੇ ਨਾਲ ਸਾਨੂੰ ਸੁਣਾਵਾਂਗੇ। ਗੁਰੂ ਤੇਗ ਬਹਾਦਰ ਜੀ
ਸ੍ਰੀ ਅਕਾਲ।
ਯਾ ਕਾਲ।
ਹਰੇ ਜੋ ਪਾਣੀ ਸੰਗ ਪਾਣੀ, ਲੀਨ ਪਇਓ ਗੋਬਿੰਦ ਸਿਓ। ਹਰੇ ਜੋ ਪਾਣੀ ਸੰਗ ਪਾਣੀ, ਪਾਣੀ ਸੰਗ ਪਾਣੀ, ਲੀਨ ਪਇਓ ਗੋਬਿੰਦ ਸਿਓ। ਹਰੇ ਜੋ ਪਾਣੀ ਸੰਗ।
ਲੋ ਜੀ ਦੋਸਤੋ, nagar kirtan ਦੇ ਦਰਸ਼ਨ ਕਰਕੇ ਆ ਗਏ ਆ, ਬਹੁਤ ਹੀ ਵਧੀਆ ਲੱਗਾ। ਇਹ nagar kirtan ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਗੜ੍ਹੀ ਸਾਹਿਬ ਤੋਂ ਸ਼ੁਰੂ ਹੋਇਆ ਸੀ। ਅਸੀਂ ਹੁਣ ਦਰਸ਼ਨ ਕਰਕੇ ਆਏ ਆ ਤੇ ਪਾਲਕੀ ਸਾਹਿਬ ਫੇਰ ਗੁਰਦੁਆਰਾ ਗੜ੍ਹੀ ਸਾਹਿਬ ਵਾਪਸ ਜਾ ਰਹੀ ਹੈ।
ਇਹ ਚ ਕੀ ਪਾਇਆ ਸੀ? ਰੋਟੀ ਖਵਾਉਣ ਲੱਗੇ ਹੋ? ਓ
ਲੈ ਮੇਰਾ ਪੁੱਤ, ਇਹ ਚੀਜ਼ੀਆਂ ਵੰਡਣ ਦੇ।
ਤੇ ਗੁਰਨਾਜ ਦੀ, ਗੁਰਨਾਜ ਦੀ ਆਈ ਆਈ।
ਇਹ ਕਿਹੜੀ ਚੀਜ਼ ਹੈ?
ਉਹ ਲੈ ਲਓ ਮੰਮਾ ਕੋ।
ਇਹ ਮਲਟੀਵਿਟਾਮਿਨ
ਚਲੋ
ਵਾਪਸ ਲੈ ਲਿਆ ਫਿਰ।
ਜਾ, ਵੱਡੇ ਪਾਪਾ ਨੂੰ ਦਿਓ, ਵੱਡੇ ਪਾਪਾ ਨੂੰ ਦਿਓ, ਵੱਡੇ ਪਾਪਾ ਨੂੰ ਦੇ ਕੇ ਆਓ,
ਪਾਪਾ ਹੈ ਹੀ ਦੋ ਨੇ, ਕਿੰਨੂੰ ਕਿੰਨੂੰ ਵੰਡੇ ਸਮਝ ਨਹੀਂ ਆਉਣ ਡਈ ਉਹਨੂੰ।
ਆ ਬੜੇ ਆਪਾਂ ਦੇ ਆ, ਆ ਬੜੇ ਆਪਾਂ ਦੇ ਗਿਆ।
ਵੱਡੇ ਪਾਪਾ ਨੂੰ ਦੇ ਦਿਓ।
ਹੈਗਾ, ਦੇ ਲਓ।
ਧੱਕੇ ਨਾਲ ਤੇ ਧੱਕੇ ਨਾਲ ਨਾ ਲੈ ਕਰਨਾ ਕੀ ਇਹਨੂੰ?
ਇਹਨੂੰ ਕਰਨਾ ਕੀ ਹੈ? ਕਰਨਾ ਕੀ ਹੈ ਇਹਨੂੰ?
ਚਾਰ।
ਜਾਂ ਵੱਡੇ ਪਾਪਾ ਨੂੰ ਦਿਓ, ਵੱਡੇ ਪਾਪਾ ਨੂੰ ਦੇ ਦਿਓ। ਲੈ ਜਾਓ ਪੁੱਤ।
ਹੂੰ।
ਓ ਕਿੱਡਾ ਸੋਹਣਾ ਚੁੱਕ ਕੇ ਲੈ ਜਾਂਦਾ। ਆਏ ਹਾਏ।
ਨਾ ਜਾਈ ਜੇ ਤੁਹਾਡੇ ਕੋਲ ਦਵਾਈ ਲੈ ਕੇ।
ਬੜਾ ਜ਼ੋਰ ਲੱਗਣ ਡਿਆ। ਹਾਂ, ਲਿਆਓ ਕੀ ਆ
ਮੋ- ਮੋਢੇ ਵੇਖੋ ਚੁੱਕੇ,
ਚੀਜੀ
ਇੱਧਰ। ਹਾਂ ਹਾਂ, ਚੱਲ ਠੀਕ ਹੈ, thank you, thank you ਬਾਈ। ਕੋਈ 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 ਕੋਈ
ਇੱਕ ਦਾਦੀ ਨੂੰ ਦੇ ਦਿਓ।
ਇੱਕ ਦਾਦੀ ਨੂੰ ਦੇ ਦੇ।
ਦੋਵੇਂ ਚੁੱਕ ਲਏ।
ਚਲੋ ਜਾਓ। ਹੂੰ, ਜ਼ੋਰ ਲੱਗਣ ਡਿਆ।
ਚਲ ਠੀਕ ਹੈ। ਆਏ ਬੜਾ ਭਾਰਾ ਹੈ, ਬਹੁਤ ਜ਼ੋਰ ਲੱਗਣ ਡਿਆ। ਓਹੋ ਓਹੋ ਓਹ ਪਾਪਾ ਪਰੇ ਹੋ ਜਾਓ, ਬੜਾ ਜ਼ੋਰ ਲੱਗਣ ਡਿਆ। ਆ ਮਸਾਂ ਪਹੁੰਚੇ ਆਪਾਂ। ਖੇਡ ਲੱਭੀ ਹੈ ਹੁਣ ਬਸ, ਖੇਡ ਲੱਭੀ ਹੈ, ਹੈਨਾ? ਚਲ ਤੇ ਦੋਸਤੋ, ਇਹਦੇ ਨਾਲ ਹੀ ਅੱਜ ਦਾ ਵਲੌਗ ਖਤਮ ਕਰਦੇ ਹਾਂ। ਅੱਜ ਦਾ ਵਲੌਗ ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਮਿਲਦੇ ਹਾਂ ਕੱਲ ਇੱਕ ਨਵੇਂ ਵਲੌਗ ਦੇ ਵਿੱਚ। ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ।